ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਖਾਸ ਤੌਰ ਤੇ ਭੈਣਾਂ ਦੇ ਨਾਲ ਗੱਲ ਕਰਨੀ ਹੈ ਤੇ ਗੱਲ ਕਰਨੀ ਹੈ ਇਹ ਕਿ 3 ਗੱਲਾਂ ਤੁਹਾਨੂੰ ਦੱਸਣੀਆਂ ਜਿਹੜੀਆਂ ਤੁਸੀਂ ਕਿਸੇ ਵੀ ਹਾਲ ਦੇ ਵਿੱਚ ਆਪਣੇ ਪਤੀ ਦੇ ਨਾਲ ਸਾਂਝੀਆਂ ਨਹੀਂ ਕਰਨੀਆਂ, ਸਾਂਝੀਆਂ ਨਹੀਂ ਕਰਨੀਆਂ ਜਾਂ ਉਹਨੂੰ ਕਦੇ ਨਹੀਂ ਕਹਿਣੀਆਂ, ਚਾਹੇ ਕੁਝ ਵੀ ਹੋ ਜੇ। ਭੈਣਾਂ ਦੇਖੋ ਸਾਰੀਆਂ ਹੀ ਬਹੁਤ ਸਿਆਣੀਆਂ ਨੇ, ਬਹੁਤ ਸਮਝਦਾਰ ਨੇ, ਪਰ ਪਤੀ ਪਤਨੀ ਦਾ ਰਿਸ਼ਤਾ ਜਿਹੜਾ ਹੈ ਨਾ, ਉਹ ਪਹਿਲੇ ਕੁਝ ਇੱਕ ਸਾਲ ਤਾਂ ਬਹੁਤ ਨਾਜ਼ੁਕ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਹੁੰਦਾ ਤੇ ਉਸ ਦੌਰ ਦੇ ਵਿੱਚ ਅਸੀਂ ਕੁਝ ਸਾਵਧਾਨੀਆਂ ਜਿਹੜੀਆਂ ਉਹ ਰੱਖਣੀਆਂ ਹੁੰਦੀਆਂ ਇਸ ਰਿਸ਼ਤੇ ਨੂੰ ਹੋਰ ਵੀ ਸੋਹਣਾ ਬਣਾਉਣ ਲਈ। ਤੇ ਕਈ ਵਾਰ ਪਰਿਵਾਰਕ ਮੈਂਬਰਾਂ ਕਰਕੇ ਰਿਸ਼ਤਿਆਂ ਦੇ ਵਿੱਚ, ਪਤੀ ਪਤਨੀ ਦੇ ਵਿੱਚ ਆਪਸ ਦੇ ਵਿੱਚ ਖਟਾਸ ਆ ਜਾਂਦੀ ਹੈ। ਕੋਸ਼ਿਸ਼ ਕਰੀਏ ਕਿ ਕਿਸੇ ਦੂਜੇ ਕਰਕੇ ਸਾਡੇ ਰਿਸ਼ਤੇ ਜਿਹੜੇ ਆ ਉਹ ਖਰਾਬ ਨਾ ਹੋਣ। ਉਦੋਂ ਬਾਅਦ ਤਾਂ ਦੇਖੋ 5-7 ਸਾਲ ਜਦੋਂ ਨਿਕਲ ਜਾਂਦੇ ਆ, ਸਾਨੂੰ ਇੱਕ ਦੂਜੇ ਦੇ ਸੁਭਾਅ ਬਾਰੇ ਪਤਾ ਚੱਲ ਜਾਂਦਾ ਸਭ ਕੁਝ, ਹੈ ਨਾ। ਅਸੀਂ ਪਰਿਵਾਰਕ ਮੈਂਬਰਾਂ ਨੂੰ ਵੀ ਸਮਝ ਜਾਂਦੇ ਹਾਂ, ਜਾਣ ਜਾਂਦੇ ਹਾਂ, ਫਿਰ ਐਡਜਸਟਮੈਂਟ ਜਿਹੜੀ ਆ ਥੋੜ੍ਹੀ ਸੌਖੀ ਹੋ ਜਾਂਦੀ ਹੈ ਕਿਉਂਕਿ ਬੱਚੇ ਵੀ ਜ਼ਿੰਦਗੀ ਦੇ ਵਿੱਚ ਆ ਜਾਂਦੇ ਨੇ। ਪਰ ਜਿਹੜੇ ਸਟਾਰਟਿੰਗ ਵਾਲਾ ਟਾਈਮ ਹੁੰਦਾ ਪਹਿਲੇ ਕੁਝ ਸਾਲ, ਇਹ ਬਹੁਤ ਹੀ ਜਿਹੜਾ ਹੈ ਔਖਾ ਸਮਾਂ ਹੁੰਦਾ ਕਿਸੇ ਵੀ ਰਿਸ਼ਤੇ ਦੇ ਵਿੱਚ, ਇੱਕ ਦੂਜੇ ਨੂੰ ਸਮਝਣ ਦਾ ਸਮਾਂ ਹੁੰਦਾ। ਸੋ ਇਸ ਰਿਸ਼ਤੇ ਦੇ ਵਿੱਚ ਉਸ ਸਮੇਂ ਦੌਰਾਨ ਜਿਹੜੀਆਂ ਗਲਤੀਆਂ ਅਸੀਂ ਨਹੀਂ ਕਰਨੀਆਂ, ਉਹਨਾਂ ਗਲਤੀਆਂ ਦੇ ਬਾਰੇ 'ਚ ਹੀ ਮੈਂ ਗੱਲ ਕਰਨੀ ਹੈ। ਦੇਖੋ ਇਹ ਬੜੀ ਆਮ ਜਿਹੀ ਗੱਲ ਹੈ ਕਿ ਸਾਡੇ ਘਰਾਂ ਪਰਿਵਾਰਾਂ ਦੇ ਵਿੱਚ ਲੜਾਈਆਂ ਝਗੜੇ ਜਿਹੜੇ ਨੇ ਉਹ ਆਮ ਹੋ ਜਾਂਦੇ ਆ, ਖਾਸ ਕਰਕੇ ਜਦੋਂ ਨੂੰਹ ਘਰ ਦੇ ਵਿੱਚ ਨਵੀਂ ਹੁੰਦੀ ਹੈ, ਇੱਕ ਨਵਾਂ ਜੀ ਘਰ ਦੇ ਵਿੱਚ ਆਉਂਦਾ, ਤਾਂ ਅਸੀਂ ਚਾਹੇ ਮੁੱਕਰੀਏ ਇਸ ਗੱਲ ਤੋਂ, ਹਰ ਪਰਿਵਾਰ ਦੇ ਵਿੱਚ ਜਿਹੜਾ ਕਦੇ ਨਾ ਕਦੇ ਕਲੇਸ਼ ਪੈਂਦਾ ਹੀ ਪੈਂਦਾ, ਠੀਕ ਹੈ। ਤਾਂ ਕਦੇ ਵੀ ਤੁਸੀਂ ਪਰਿਵਾਰਕ ਮੈਂਬਰਾਂ ਦੇ ਕਲੇਸ਼ ਦੇ ਚੱਲਦੇ, ਚਾਹੇ ਤੁਹਾਨੂੰ ਕਿੰਨਾ ਵੀ ਗੁੱਸਾ ਹੈ ਆਪਣੇ ਪਤੀ ਦੇ ਨਾਲ ਕਿ ਇਹਨੇ ਤੁਹਾਡਾ ਸਾਥ ਨਹੀਂ ਦਿੱਤਾ, ਚਾਹੇ ਕੁਝ ਵੀ ਹੋ ਜੇ, ਪਰ ਕਦੇ ਵੀ ਤੁਸੀਂ ਆਰਥਿਕਤਾ ਦਾ ਮਿਹਣਾ ਨਹੀਂ ਦੇਣਾ। ਮਤਲਬ ਕਦੇ ਔਕਾਤ ਵਰਗਾ ਸ਼ਬਦ ਨਹੀਂ ਵਰਤਣਾ ਕਿ ਤੁਹਾਡੀ ਤਾਂ ਔਕਾਤ ਨਹੀਂ ਸੀ, ਤੁਸੀਂ ਸਾਡੇ ਨਾਲ ਰਿਸ਼ਤਾ ਕਰਦੇ ਜਾਂ ਤੁਸੀਂ ਸਭ ਮੈਨੂੰ ਵਿਆਹ ਕੇ ਲੈ ਕੇ ਆਉਂਦੇ, ਹੈ ਨਾ। ਇਹ ਸ਼ਬਦ ਜਿਹੜੇ ਆ ਨਾ, ਇਹ ਬਹੁਤ ਵੱਡੇ ਹੁੰਦੇ ਆ। ਉਂਝ ਵੀ ਸਿਆਣੇ ਕਹਿੰਦੇ ਆ ਕਿ ਜ਼ੁਬਾਨ ਦੇ ਜਿਹੜੇ ਫੱਟ ਆ ਨਾ, ਉਹ ਕਦੇ ਨਹੀਂ ਭਰਦੇ, ਤਲਵਾਰ ਦੇ ਫੱਟ ਭਰ ਜਾਂਦੇ ਆ, ਜ਼ੁਬਾਨ ਦੇ ਨਹੀਂ ਭਰਦੇ, ਠੀਕ ਹੈ। ਤਾਂ ਕਦੇ ਵੀ ਔਕਾਤ ਦਾ, ਆਰਥਿਕਤਾ ਦਾ ਮਿਹਣਾ ਨਹੀਂ ਮਾਰਨਾ। ਦੇਖੋ ਜਿਹੜੀ ਜ਼ਿੰਦਗੀ ਹੈ ਨਾ, ਇਹ ਇਸ ਤਰ੍ਹਾਂ ਦੀ ਹੁੰਦੀ ਹੈ ਭੈਣੋ, ਠੀਕ ਹੈ। ਇਹ ਨਹੀਂ ਕਿ ਜੇ ਕਿਤੇ ਹੋਰ ਰਿਸ਼ਤਾ ਹੋ ਜਾਂਦਾ, ਕਿਤੇ ਹੋਰ ਵਿਆਹ ਹੋ ਜਾਂਦਾ, ਉੱਥੇ ਸਭ ਕੁਝ ਵਧੀਆ ਹੁੰਦਾ। ਹਮੇਸ਼ਾ ਜਿਹੜਾ ਨਾ ਉਹ XYZ life ਦੇ ਵਿੱਚ ਚੱਲਦਾ ਹੀ ਰਹਿੰਦਾ ਕਿ ਜੇ ਇੱਥੇ ਹੋ ਜਾਂਦਾ ਤਾਂ ਇੱਦਾਂ ਹੁੰਦਾ, ਉੱਥੇ ਹੋ ਜਾਂਦਾ ਤਾਂ ਉੱਦਾਂ ਹੁੰਦਾ। ਹੋਣਾ ਸਭ ਥਾਂ ਉਹੀ ਹੁੰਦਾ, ਕਿਉਂਕਿ ਘਰ ਘਰਾਂ ਵਰਗੇ ਹੀ ਹੁੰਦੇ ਆ ਤੇ ਘਰਾਂ ਦੇ ਹਾਲ ਵੀ ਸਾਰਿਆਂ ਦੇ ਮੋਸਟਲੀ ਇੱਕੋ ਵਰਗੇ ਹੁੰਦੇ ਆ, ਠੀਕ ਹੈ। ਤਾਂ ਕਦੇ ਵੀ ਨਾ ਕਿਸੇ ਦੂਜੇ ਪਿੱਛੇ ਆਪਣੇ ਪਤੀ ਪਤਨੀ ਦੇ ਵਿੱਚ ਤੁਸੀਂ ਖਟਾਸ ਨਹੀਂ ਲੈ ਕੇ ਆਉਣੀ, ਕਿਉਂਕਿ ਜਿਹੜੇ ਇਹ ਇਸ ਤਰ੍ਹਾਂ ਦੇ ਸ਼ਬਦ ਹੁੰਦੇ ਆ ਨਾ, ਜਦੋਂ ਅਸੀਂ ਡਾਇਰੈਕਟਲੀ ਕਿਸੇ ਨੂੰ ਕਹਿ ਦਿੰਦੇ ਆ ਕਿ ਮੇਰੇ ਕੋਲ ਤਾਂ ਤੇਰੇ ਤੋਂ ਬਿਹਤਰ ਚੁਆਇਸ ਸੀ ਜਾਂ ਮੈਨੂੰ ਚੁਆਇਸ ਮਿਲ ਸਕਦੀ ਸੀ, ਉਹ ਚੀਜ਼ ਜਿਹੜੀ ਹੈ ਨਾ ਉਹਨੂੰ ਮਨਾਂ ਦੇ ਵਿੱਚੋਂ ਕੱਢਣਾ ਫਿਰ ਬਹੁਤ ਔਖਾ ਹੁੰਦਾ। ਕਈ ਵਾਰ ਐਵੇਂ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਕਰਕੇ ਹੀ ਨਾ ਸ਼ੱਕ ਦਾ ਬੀਜ ਪਨਪ ਜਾਂਦਾ ਮਨਾਂ ਦੇ ਵਿੱਚ, ਤੇ ਸ਼ੱਕ ਜਿਹੜਾ ਹੈ ਨਾ, ਵਹਿਮ ਜਿਹੜਾ ਹੈ ਨਾ, ਉਹ ਕਿਸੇ ਵੀ ਰਿਸ਼ਤੇ ਨੂੰ ਖਾ ਜਾਂਦਾ। ਕਿਸੇ ਵੀ ਰਿਸ਼ਤੇ ਦੀ ਜਿਹੜੀ ਨੀਂਹ ਹੈ ਨਾ, ਉਹ ਯਕੀਨ ਤੇ ਵਿਸ਼ਵਾਸ ਤੇ ਪਿਆਰ ਤੇ ਟਿਕੀ ਹੁੰਦੀ ਹੈ, ਤੇ ਵਹਿਮ ਜਿਹੜਾ ਹੈ ਨਾ, ਕਿਸੇ ਵੀ ਰਿਸ਼ਤੇ ਨੂੰ ਫਿਰ ਖਾ ਜਾਂਦਾ। ਸੋ ਕਦੇ ਵੀ ਤੁਸੀਂ ਔਕਾਤ ਦਾ ਜਿਹੜਾ ਮਿਹਣਾ ਹੈ ਨਾ, ਉਹ ਆਪਣੇ ਪਤੀ ਨੂੰ ਕਦੇ ਵੀ ਤੁਸੀਂ ਨਹੀਂ ਮਾਰਨਾ, ਹਨਾ। ਦੂਜੀ ਗੱਲ, ਕਦੇ ਵੀ ਨਾ ਆਰਥਿਕਤਾ ਦੀ ਗੱਲ ਨਹੀਂ ਤੁਸੀਂ ਪਤੀ ਨਾਲ ਕਰਨੀ ਕਿ ਤੇਰੀ ਆਮਦਨੀ ਘੱਟ ਹੈ, ਤੁਸੀਂ ਘੱਟ ਕਮਾ ਕੇ ਲੈ ਕੇ ਆ ਰਹੇ ਹੋ, ਮੇਰੇ ਖਰਚੇ ਨਹੀਂ ਪੂਰੇ ਹੋ ਰਹੇ ਜਾਂ ਕਿਵੇਂ ਵੀ, ਠੀਕ ਹੈ। ਪਹਿਲੀ ਗੱਲ ਤਾਂ ਇਹ ਸਮਝ ਲਓ ਕਿ ਕਿਸੇ ਨੇ ਤੁਹਾਡੇ ਚਾਅ ਪੂਰੇ ਨਹੀਂ ਕਰਨੇ, ਮਾਪਿਆਂ ਨੇ ਵੀ ਨਹੀਂ ਕਰਨੇ। ਇਹ ਗੱਲ ਨੂੰ ਵੀ ਸਮਝ ਲਓ ਚੰਗੀ ਤਰ੍ਹਾਂ, ਠੀਕ ਹੈ। ਹੁਣ ਤੁਸੀਂ ਮੇਰੀ ਗੱਲ ਸੁਣਨ ਤੋਂ ਬਾਅਦ ਆਪ ਸੋਚਿਓ ਵੀ ਤੁਹਾਡਾ ਕਮਾਉਣਾ ਕਿੰਨਾ ਜ਼ਰੂਰੀ ਹੈ। ਮਾਪਿਆਂ ਨੇ ਤੁਹਾਨੂੰ ਘਰ ਦੇ ਵਿੱਚ ਰੱਖਿਆ ਹੋਇਆ ਤੇ ਉਹ ਓਨਾ ਚਿਰ ਹੀ ਰੱਖਦੇ ਆ ਜਿੰਨਾ ਚਿਰ ਤੱਕ ਉਹ ਜਿਹੜਾ ਤੁਹਾਨੂੰ ਦਾਜ ਦਹੇਜ ਦਿੰਦੇ ਆ ਨਾ, ਉਹ ਇੱਕ ਮਤਲਬ ਤੁਸੀਂ ਇਹ ਮੰਨ ਲਓ ਕਿ ਇੱਕ ਸ਼ਰਤ ਹੁੰਦੀ ਹੈ ਕਿ ਅਸੀਂ ਤੁਹਾਨੂੰ ਇੰਨੇ ਪੈਸੇ ਦੇਵਾਂਗੇ, ਤੁਸੀਂ ਸਾਡੀ ਧੀ ਨੂੰ ਆਪਣੇ ਘਰ ਦੇ ਵਿੱਚ ਰੱਖ ਲਓ। ਤੁਹਾਨੂੰ ਇਹ ਗੱਲ ਸੁਣਨੀ ਔਖੀ ਲੱਗੂਗੀ, ਪਰ ਇਹ ਹਕੀਕਤ ਹੁੰਦੀ ਹੈ, ਠੀਕ ਹੈ, ਕਿਉਂਕਿ ਵਿਆਹੀਆਂ ਹੋਈਆਂ ਕੁੜੀਆਂ ਨੂੰ ਮੋੜ ਕੇ ਨਾ ਪੇਕੇ ਵੀ ਘਰਾਂ ਦੇ ਵਿੱਚ ਨਹੀਂ ਰੱਖਦੇ। ਜੇ ਪੇਕੇ ਵਿਆਹੀਆਂ ਹੋਈਆਂ ਨੂੰ ਮੋੜ ਕੇ ਘਰਾਂ ਦੇ ਵਿੱਚ ਰੱਖ ਲੈਣ ਤਾਂ ਫਿਰ ਇੰਨੀਆਂ ਕੁੜੀਆਂ ਮਰਨ ਕਿਉਂ? ਜ਼ਿੰਦਗੀ ਸੌਖੀ ਨਹੀਂ ਹੁੰਦੀ ਵਿਆਹ ਤੋਂ ਬਾਅਦ, ਠੀਕ ਹੈ। ਤਾਂ ਉਹ ਜਿਹੜਾ ਦਾਜ ਦਹੇਜ ਜਿੰਨਾ ਖਰਚਾ ਉਹਨਾਂ ਨੇ ਤੁਹਾਡੇ ਵਿਆਹ ਤੇ ਕਰਨਾ ਹੁੰਦਾ ਨਾ, ਉਹ ਕਰ ਚੁੱਕੇ ਹੁੰਦੇ ਆ, ਠੀਕ ਹੈ। ਤਾਂ ਇਸ ਕਰਕੇ ਵਿਆਹ ਤੋਂ ਬਾਅਦ ਤੁਹਾਡਾ ਜੋ ਕੁਝ ਵੀ ਹੈ ਨਾ, ਉਹ ਤੁਹਾਡੇ ਪਤੀ ਦੇ ਨਾਲ ਹੀ ਹੈ, ਤੁਹਾਡੇ ਸਹੁਰੇ ਪਰਿਵਾਰ ਦੇ ਵਿੱਚ ਹੀ ਹੈ, ਠੀਕ ਹੈ। ਹੁਣ ਜੇ ਤੁਹਾਨੂੰ ਲੱਗ ਰਿਹਾ ਨਾ ਕਿ ਤੁਹਾਡਾ ਪਤੀ ਤੁਹਾਡੇ ਖਰਚੇ ਚੱਕ ਰਿਹਾ ਹੈ, ਠੀਕ ਹੈ, ਤਾਂ ਫਿਰ ਤੁਸੀਂ ਉਹਦੇ ਲਈ ਕੀਮਤ ਅਦਾ ਕਰ ਰਹੀਆਂ ਹੋਵੋਗੀਆਂ। ਕੀਮਤ ਕਿਸ ਤਰ੍ਹਾਂ ਦੀ? ਤੁਸੀਂ ਘਰ ਪਰਿਵਾਰ ਨੂੰ ਸੰਭਾਲ ਰਹੀਆਂ, ਜਿਸ ਤਰ੍ਹਾਂ ਦੇ ਸਹੁਰੇ ਕਹਿੰਦੇ ਨੇ ਉਸ ਤਰ੍ਹਾਂ ਦਾ ਪਹਿਨਣਾ ਹੁੰਦਾ, ਉਸ ਤਰ੍ਹਾਂ ਦਾ ਖਾਣਾ ਹੁੰਦਾ, ਠੀਕ ਹੈ। ਤੇ ਇਹ ਕੋਈ ਬੁਰੀ ਗੱਲ ਨਹੀਂ ਹੈ ਜੇ ਕੋਈ ਅਗਲਾ ਤੁਹਾਡੇ ਜਿਹੜਾ ਹੈ ਖਰਚੇ ਚੱਕ ਰਿਹਾ, ਠੀਕ ਹੈ, ਉਸ ਸਮੇਂ ਦੇ ਦੌਰਾਨ ਮੈਂ ਕਹੂੰਗੀ। ਪਰ ਮੈਂ ਇਹ ਕਹਿੰਦੀ ਹਾਂ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਵਾਗਡੋਰ ਜ਼ਿੰਦਗੀ ਦੀ ਕਿਸੇ ਦੇ ਹੱਥ ਦੇ ਵਿੱਚ ਕਿਉਂ ਦੇਣੀ? ਤੁਸੀਂ ਖੁਦ ਦੀ ਆਮਦਨੀ ਬਾਰੇ ਕਿਉਂ ਨਹੀਂ ਸੋਚਦੀਆਂ? ਤੇ ਫਿਰ ਕਿਸੇ ਦੂਜੇ ਨੂੰ ਮਿਹਣਾ ਮਾਰਨਾ ਕਿ ਤੇਰੀ ਆਮਦਨੀ ਘੱਟ ਹੈ, ਤੇਰੇ ਪੈਸਿਆਂ ਦੇ ਵਿੱਚ ਮੇਰੇ ਚਾਅ ਨਹੀਂ ਪੂਰੇ ਹੁੰਦੇ, ਇਹ ਜਾਇਜ਼ ਨਹੀਂ ਹੈਗਾ। ਇਹ ਗਲਤੀ ਕਦੇ ਨਹੀਂ ਕਰਨੀ, ਕਿਉਂਕਿ ਬਹੁਤੀਆਂ ਕਰਕੇ ਨਾ ਕਈ ਵਾਰ ਕੁੜੀਆਂ ਇਹ ਕਹਿ ਦਿੰਦੀਆਂ ਵੀ ਮੇਰੇ ਭਰਾ ਦੀ ਤਾਂ ਇੰਨੀ ਆਮਦਨੀ ਹੈ, ਮੇਰੇ ਪਿਓ ਦੀ ਇੰਨੀ ਆਮਦਨੀ ਸੀ, ਸਾਡੇ ਘਰੇ ਤਾਂ ਐਵੇਂ ਦਾ ਸੀਗਾ, ਠੀਕ ਹੈ, ਮੇਰੀ ਭੈਣ ਦਾ ਜਿੱਥੇ ਵਿਆਹ ਹੋਇਆ ਉਹ ਐਡੇ ਤਕੜੇ ਘਰ ਦੇ ਵਿੱਚ ਵਿਆਹੀ ਗਈ ਹੈ, ਉਹਨਾਂ ਦੇ ਘਰੇ ਇਹ ਹੈ, ਉਹਨਾਂ ਦੇ ਉਹ ਹੈ, ਠੀਕ ਹੈ। ਭੈਣ ਦੇ ਘਰੇ ਤੁਸੀਂ ਖਾਣ ਨਹੀਂ ਜਾਣਾ, ਨਾ ਤੁਹਾਨੂੰ ਭੈਣ ਨੇ ਕੁਛ ਦੇਣ ਆਉਣਾ, ਠੀਕ ਹੈ। ਇਹ ਸਾਡਾ ਜੋ ਕੁਝ ਹੈ ਨਾ, ਸਾਡਾ ਆਪਣੇ ਪਰਿਵਾਰ ਦੇ ਨਾਲ ਹੁੰਦਾ। ਜੇ ਤੁਸੀਂ ਆਪਣੇ ਪਤੀ ਨੂੰ ਅਪਮਾਨਿਤ ਕਰੋਗੀਆਂ ਪੇਕਿਆਂ ਦੇ ਵਿੱਚ, ਤਾਂ ਇੱਜ਼ਤ ਤੁਹਾਡੀ ਵੀ ਨਹੀਂ ਹੋਣੀ। ਜੇ ਤੁਸੀਂ ਰਿਸ਼ਤੇਦਾਰਾਂ ਕੋਲ ਭੰਡੀ ਕਰੋਗੀਆਂ, ਠੀਕ ਹੈ, ਤਾਂ ਤੁਹਾਡੀ ਵੀ ਇੱਜ਼ਤ ਨਹੀਂ ਹੋਣੀ। ਹੁਣ ਭੈਣਾਂ ਬਹੁਤ ਸਾਰੀਆਂ ਕਹਿਣਗੀਆਂ ਕਿ ਜਦੋਂ ਪਤੀ ਅਜਿਹਾ ਕਰਦਾ, ਦੇਖੋ, ਉਹ ਜਿਹੜਾ ਕੁਛ ਹੈ ਨਾ, ਉਹ ਸਹੁਰੇ ਘਰ ਦੇ ਵਿੱਚ ਹੁੰਦਾ ਤੇ ਉਹ ਹਰ ਘਰ ਦੀ ਕਹਾਣੀ ਹੈ। ਫਰਕ ਸਿਰਫ ਇੰਨਾ ਹੈ ਕਿ ਕਿਸੇ ਦਾ ਤੁਹਾਨੂੰ ਪਤਾ ਹੁੰਦਾ ਤੇ ਕਿਸੇ ਦਾ ਜਿਹੜਾ ਹੈ, ਉਹ ਕਹਿੰਦੇ ਨਾ ਵੀ ਕਿਸੇ ਦੀ ਢੱਕੀ ਰਿੱਝੀ ਜਾਂਦੀ ਹੈ ਤੇ ਕਿਸੇ ਦਾ ਖਿਲਾਰਾ ਪੈ ਜਾਂਦਾ, ਠੀਕ ਹੈ। ਤੁਹਾਨੂੰ ਕੀ ਲੱਗਦਾ ਕਿ ਜੋ ਕੁਝ ਤੁਹਾਡੇ ਨਾਲ ਵਾਪਰ ਰਿਹਾ ਉਹ ਸਿਰਫ ਤੁਹਾਡੇ ਨਾਲ ਹੀ ਹੋ ਰਿਹਾ ਹੈ? ਬਹੁਤ ਸਾਰੀਆਂ ਕੁੜੀਆਂ ਲੱਖਾਂ ਤੁਰੀਆਂ ਫਿਰਦੀਆਂ ਨੇ ਇੱਥੇ ਐਵੇਂ ਦੀਆਂ, ਜਿਨ੍ਹਾਂ ਦੇ ਨਾਲ ਇਹੀ ਸਭ ਕੁਝ ਹੁੰਦਾ। ਮੈਂ ਫਿਰ ਕਹਿੰਦੀ ਹਾਂ ਕਿ ਘਰ ਘਰਾਂ ਵਰਗੇ ਹੀ ਹੁੰਦੇ ਆ। ਸੋ ਆਰਥਿਕਤਾ ਦਾ ਮਿਹਣਾ ਤੁਸੀਂ ਕਦੇ ਨਹੀਂ ਮਾਰਨਾ। ਤੁਸੀਂ ਤੰਗ ਹੋ, ਤੁਹਾਨੂੰ ਲੱਗਦਾ ਕਿ ਤੁਹਾਡੀਆਂ ਖੁਆਇਸ਼ਾਂ, ਤੁਹਾਡੇ ਸ਼ੌਕ ਪੂਰੇ ਨਹੀਂ ਹੋ ਰਹੇ, ਤਾਂ ਆਪਣੀ ਕਮਾਈ ਬਾਰੇ ਸੋਚੋ, ਆਪਣੀ ਆਮਦਨੀ ਦਾ ਕੋਈ ਜ਼ਰੀਆ ਜ਼ਰੂਰ ਬਣਾਓ, ਠੀਕ ਹੈ।
ਤੀਜੀ ਤੇ ਜਿਹੜੀ ਸਭ ਤੋਂ ਜ਼ਰੂਰੀ ਗੱਲ ਕਿ ਪਤੀ ਨੂੰ ਨਾ ਬਹੁਤਾ ਉਹਦੇ ਮਾਂ-ਪਿਓ ਦੀ ਬੁਰਾਈ ਉਹਦੇ ਕੋਲ ਨਾ ਕਰੋ। ਉਹ ਤੁਹਾਡੇ ਸੱਸ ਸਹੁਰਾ ਨੇ, ਖਾਸ ਕਰਕੇ ਸੱਸ ਦੇ ਨਾਲ ਹੀ ਕੁੜੀਆਂ ਦਾ ਵਧੇਰੇ ਜਿਹੜਾ ਹੈ ਮਸਲਾ ਉਹ ਰਹਿੰਦਾ, ਠੀਕ ਹੈ। ਉਹ ਜਾਂ ਜਿਵੇਂ ਜੇਠ ਜਠਾਣੀ ਨੇ ਜਾਂ ਜਿਵੇਂ ਦੇ ਵੀ ਨੇ, ਠੀਕ ਹੈ, ਉਹ ਤੁਹਾਡੇ ਜੇਠ ਜਠਾਣੀ ਨੇ, ਤੁਹਾਡੇ ਸੱਸ ਸਹੁਰਾ ਨੇ, ਉਹਨਾਂ ਲਈ ਉਹ ਪਤੀ ਦੇ ਲਈ ਉਹ ਉਹਦੇ ਭਰਾ ਭਰਜਾਈ ਨੇ, ਠੀਕ ਹੈ, ਉਹਦੇ ਲਈ ਉਹਦੇ ਮਾਂ-ਪਿਓ ਨੇ। ਕੁੜੀਆਂ ਜਿਹੜੀਆਂ ਹੁੰਦੀਆਂ ਨਾ, ਉਹ ਇੰਨੀਆਂ ਭੋਲੀਆਂ ਹੁੰਦੀਆਂ, ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਕੁੜੀਆਂ ਕਿ ਜੇ ਸਾਡੇ ਪੇਕਿਆਂ ਦੇ ਵਿੱਚ ਕੋਈ ਇਹ ਵੀ ਕਹਿ ਦੇ ਨਾ ਕਿ ਤੇਰੇ ਘਰ ਵਾਲੇ ਨੇ ਉਸ ਵੇਲੇ ਇਹ ਕੀਤਾ, ਤਾਂ ਅਸੀਂ ਤਾਂ ਵੀ ਲੜ ਪੈਂਦੀਆਂ ਕਿ ਮੇਰੇ ਘਰ ਵਾਲੇ ਨੂੰ ਇੱਜ਼ਤ ਦੇ ਨਾਲ ਕਿਉਂ ਨਹੀਂ ਬੁਲਾਇਆ ਗਿਆ, ਇਹ ਕਿਉਂ ਨਹੀਂ ਕਿਹਾ ਗਿਆ ਕਿ ਵੀ ਉਹ ਨਾਮ ਲੈ ਕੇ ਵੀ ਉਹਨਾਂ ਨੇ ਅਜਿਹਾ ਕੀਤਾ, ਹਨਾ। ਸਾਨੂੰ ਲੱਗਦਾ ਵੀ ਤੇਰਾ ਘਰ ਵਾਲਾ ਕਹਿਣ ਨਾਲ ਵੀ ਅਸੀਂ ਅਪਮਾਨਿਤ ਹੋ ਗਈਆਂ। ਕੁੜੀਆਂ ਤਾਂ ਵੀ ਰਿਸ਼ਤੇ ਖਤਮ ਕਰ ਦਿੰਦੀਆਂ, ਪਰ ਪਤੀ ਜਿਹੜੇ ਆ ਨਾ, ਉਹਨਾਂ ਦਾ ਸੁਭਾਅ ਅਜਿਹਾ ਨਹੀਂ ਹੁੰਦਾ ਕਿ ਤੁਸੀਂ ਸੋਚੋ ਕਿ ਵੀ ਮੈਨੂੰ ਉੱਥੇ ਜਿਹੜਾ ਬਾਕੀਆਂ ਦਾ ਵਰਤਾਅ ਮੇਰੇ ਨਾਲ ਸਹੀ ਨਹੀਂ ਹੈ ਤਾਂ ਉਹ ਰਿਸ਼ਤਾ ਖਤਮ ਕਰ ਦੇਣਗੇ, ਅਜਿਹਾ ਨਹੀਂ ਹੋਣਾ, ਠੀਕ ਹੈ। ਦੇਖੋ, ਤੁਸੀਂ ਦੱਸੋ, ਤੁਹਾਨੂੰ ਜਿਹੜੀ ਵੀ ਸਮੱਸਿਆ ਹੈ ਪਤੀ ਦੇ ਨਾਲ ਸਾਂਝੀ ਕਰੋ। ਜਿਹਨੇ ਸਮਝਣਾ ਹੁੰਦਾ ਨਾ, ਉਹਨੂੰ ਇੱਕ ਦੋ ਵਾਰ ਦੇ ਵਿੱਚ ਹੀ ਪਤਾ ਲੱਗ ਜਾਂਦਾ ਹੈ, ਠੀਕ ਹੈ। ਜਦੋਂ ਤੁਹਾਨੂੰ ਪਤਾ ਹੈ ਕਿ ਸਾਹਮਣੇ ਵਾਲੇ ਤੇ ਕੋਈ ਅਸਰ ਹੋ ਹੀ ਨਹੀਂ ਰਿਹਾ, ਤਾਂ ਫਿਰ ਉੱਥੇ ਕਹਿਣਾ ਬੰਦ ਕਰ ਦਿਓ, ਠੀਕ ਹੈ। ਉੱਥੇ ਕਹਿ ਕੇ ਤੁਸੀਂ ਸਿਰਫ ਆਪਣਾ ਸਮਾਂ ਖਰਾਬ ਕਰ ਰਹੇ ਹੋ, ਹੋਰ ਕੁਝ ਨਹੀਂ। ਜਿਹਨੇ ਸਮਝਣਾ ਹੁੰਦਾ, ਜਿਹਨੂੰ ਉਹ ਕਹਿੰਦੇ ਨਾ ਜਿਹੜੇ ਤੁਹਾਡੇ ਦੁੱਖ ਤਕਲੀਫ ਜਾਣਦੇ ਆ, ਉਹ ਤਾਂ ਬਿਨਾਂ ਕਹੇ ਸਮਝ ਲੈਂਦੇ ਆ, ਹਨਾ, ਕਿ ਕੀ ਹੋਇਆ, ਤੇਰਾ ਮੂੰਹ ਐਵੇਂ ਦਾ ਕਿਉਂ ਹੋਇਆ ਹੋਇਆ ਜਾਂ ਕੀ ਗੱਲ ਹੈ, ਹਨਾ। ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਕਿਸ ਤਰ੍ਹਾਂ ਬੈਲੈਂਸ ਕਰਨਾ ਲਾਈਫ ਦੇ ਵਿੱਚ, ਠੀਕ ਹੈ। ਬਹੁਤੀ ਵਾਰ ਨਾ ਮੈਨੂੰ ਲੱਗਦਾ ਹੁੰਦਾ ਕਿ ਮੁੰਡੇ ਜਿਹੜੇ ਨੇ ਅੱਜ ਕੱਲ੍ਹ ਦੇ, ਹਨਾ, ਇਹਨਾਂ ਨੂੰ ਵੀ ਜਾਂ ਕੁੜੀਆਂ ਮੁੰਡੇ ਦੋਵਾਂ ਨੂੰ ਹੀ ਨਾ ਲਾਈਫ ਬੈਲੈਂਸ ਕਰਨੀ ਨਹੀਂ ਆ ਰਹੀ। ਇਹ ਚੀਜ਼ ਸਾਨੂੰ ਸਿੱਖਣ ਦੀ ਜ਼ਰੂਰਤ ਹੈ। ਦੇਖੋ, ਬੱਚੇ ਪਿਆਰ ਵੀ ਕਰ ਲੈਂਦੇ ਆ, ਪਿਆਰ ਨੂੰ ਵਿਆਹ ਤੱਕ ਵੀ ਲੈ ਜਾਂਦੇ ਆ, ਪਰ ਜਿੰਨੀ ਸ਼ਿੱਦਤ ਉਸ ਪਿਆਰ ਨੂੰ ਵਿਆਹ ਤੱਕ ਲੈ ਕੇ ਜਾਣ ਦੀ ਹੁੰਦੀ ਹੈ ਨਾ, ਜਾਂ ਅਰੇਂਜ ਮੈਰਿਜ ਦੇ ਵਿੱਚ ਵੀ ਹੁੰਦੀ ਹੈ, ਵਿਆਹ ਤੋਂ ਬਾਅਦ ਬਸ ਉਹ ਖਤਮ ਹੋ ਜਾਂਦਾ। ਫਿਰ ਕੁੜੀ ਜਿਹੜੀ ਆ ਉਹ ਲਿਆ ਕੇ ਮਾਪਿਆਂ ਦੇ, ਭੈਣ ਭਰਾਵਾਂ ਦੇ ਹਵਾਲੇ ਕਰ ਦਿੱਤੀ ਜਾਂਦੀ ਹੈ ਕਿ ਹੁਣ ਤੁਸੀਂ ਦੇਖੋ, ਇਹਦੇ ਨਾਲ ਤੁਸੀਂ ਨਿਪਟੋ, ਠੀਕ ਹੈ। ਤੇ ਖਾਸ ਕਰਕੇ ਕਿਉਂਕਿ ਬਹੁਤੀਆਂ ਕੁੜੀਆਂ ਜਦੋਂ ਆਪਣੀ ਗੱਲ ਦਾ ਮੇਰੇ ਨਾਲ ਜ਼ਿਕਰ ਕਰਦੀਆਂ, ਹਨਾ, ਤਾਂ ਜਿਹੜੀਆਂ ਕੁੜੀਆਂ ਮਤਲਬ ਲਵ ਮੈਰਿਜ ਦੇ ਵਿੱਚ ਜਿਹੜੇ ਬੱਚੇ ਰਿਸ਼ਤੇ ਦੇ ਵਿੱਚ ਜਾਂਦੇ ਨੇ, ਹਨਾ, ਉੱਥੇ ਤਾਂ ਇੱਕ ਸਮੱਸਿਆ ਇਹ ਵੀ ਹੋ ਜਾਂਦੀ ਹੈ ਕਿ ਅਗਲਿਆਂ ਨੂੰ ਲੱਗਦਾ ਹੁੰਦਾ ਕਿ ਸਾਡਾ ਮੁੰਡਾ ਤਾਂ ਇਹਨੇ ਪਹਿਲਾਂ ਹੀ ਕਾਬੂ ਕੀਤਾ ਹੋਇਆ। ਇਹ ਗੱਲਾਂ ਸੁਣਨੀਆਂ ਔਖੀਆਂ ਲੱਗਦੀਆਂ, ਪਰ ਇਹ ਸੱਚਾਈ ਇੱਕ ਹੈਗੀ ਆ, ਹਨਾ। ਤਾਂ ਬਿਨਾਂ ਕੁਝ ਕੀਤੇ ਹੀ ਉਹ ਕੁੜੀ ਵਿਚਾਰੀ ਜਿਹੜੀ ਹੈ, ਇੱਕ ਟਾਰਗੇਟ ਤਾਂ ਉਹ ਉਦੋਂ ਹੀ ਬਣ ਜਾਂਦੀ ਹੈ। ਹੁਣ ਦੇਖੋ, ਜੇ ਪਸੰਦ ਦੇ ਮੁੰਡੇ ਨਾਲ ਵਿਆਹ ਉਹਨੇ ਕਰਾਇਆ, ਠੀਕ ਹੈ, ਤਾਂ ਮੁੰਡੇ ਨੇ ਵੀ ਤਾਂ ਪਸੰਦ ਦੀ ਕੁੜੀ ਨਾਲ ਕਰਾਇਆ, ਪਰ ਮੁੰਡੇ ਨਾਲ ਨਾਰਾਜ਼ਗੀ ਜਿਹੜੀ ਆ ਉਹ ਮਾਪਿਆਂ ਦੀ ਬਹੁਤਾ ਚਿਰ ਨਹੀਂ ਰਹਿੰਦੀ, ਹਨਾ। ਪਰ ਕੁੜੀ ਲਈ ਤਾਂ ਇੱਕ ਟਾਰਗੇਟ ਹੋ ਜਾਂਦਾ ਨਾ, ਤੇ ਫਿਰ ਬਹੁਤੀ ਪਰੇਸ਼ਾਨੀ, ਕੁੜੀਆਂ ਜਿਸ ਤਰ੍ਹਾਂ ਦੀਆਂ ਗੱਲਾਂ ਕਰਦੀਆਂ ਨੇ ਕਿ ਹੁਣ ਮਾਪਿਆਂ ਨੂੰ ਵੀ ਨਹੀਂ ਦੱਸ ਸਕਦੇ, ਮਾਪੇ ਕਹਿ ਦਿੰਦੇ ਆ ਕਿ ਤੂੰ ਆਪੇ ਤਾਂ ਲੱਭਿਆ ਸੀ, ਜਿਵੇਂ ਦਾ ਵੀ ਹੈ ਤੇਰੀ ਪਸੰਦ ਹੈ, ਹਨਾ। ਤਾਂ ਫਿਰ ਉੱਥੇ ਕੁੜੀਆਂ ਦੇ ਲਈ ਸਥਿਤੀ ਜਿਹੜੀ ਆ ਉਹ ਬਹੁਤ ਔਖੀ ਹੋ ਜਾਂਦੀ ਹੈ। ਦੇਖੋ, ਵਿਆਹ ਚਾਹੇ ਤੁਹਾਡੀ ਪਸੰਦ ਦਾ ਹੋਵੇ ਜਾਂ ਘਰਦਿਆਂ ਵੱਲੋਂ ਲੱਭਿਆ ਹੋਵੇ, ਮੈਨੂੰ ਹਮੇਸ਼ਾ ਤੋਂ ਇਹ ਲੱਗਦਾ ਕਿ ਵਿਆਹ ਵਿਆਹ ਹੀ ਹੁੰਦਾ। ਤੇ ਜਦੋਂ ਇੱਕ ਵਾਰ ਵਿਆਹ ਹੋ ਗਿਆ ਨਾ, ਉਹ ਤੁਹਾਡੇ ਲਵ ਜਾਂ ਅਰੇਂਜ ਉੱਥੇ ਹੀ ਖਿੱਲਰ ਕੇ ਰਹਿ ਜਾਂਦੇ ਨੇ, ਉਸ ਤੋਂ ਬਾਅਦ ਪਿੱਛੇ ਵਿਆਹ ਹੀ ਬਚਦਾ। ਤੇ ਵਿਆਹ ਨੂੰ ਜਿਹੜਾ ਬਚਾਉਣਾ, ਉਹਨੂੰ ਸਹੀ ਢੰਗ ਦੇ ਨਾਲ ਜ਼ਿੰਦਗੀ ਨੂੰ ਅੱਗੇ ਵਧਾਉਣਾ, ਇਹ ਬਹੁਤ ਜ਼ਰੂਰੀ ਹੈ। ਇਹਦੇ ਲਈ ਜ਼ਰੂਰੀ ਹੈ ਕਿ ਅਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੀਏ ਤਾਂ ਕਿ ਸਾਡੇ ਰਿਸ਼ਤਿਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਖਟਾਸ ਜਿਹੜੀ ਹੈ ਉਹ ਨਾ ਆਵੇ। ਬਾਕੀ ਥੋੜ੍ਹੇ ਬਹੁਤੇ ਘਾਟੇ ਵਾਧੇ ਜਿਹੜੇ ਨੇ, ਇਹ ਜ਼ਿੰਦਗੀ ਦੇ ਵਿੱਚ ਚੱਲਦੇ ਹੀ ਰਹਿੰਦੇ ਆ। ਜ਼ਿੰਦਗੀ ਕਦੇ ਵੀ ਸਮੂਥ ਤਾਂ ਚੱਲਦੀ ਨਹੀਂ ਹੈਗੀ, ਹੈ ਨਾ? ਹੁਣ ਉਹ ਕਹਿੰਦੇ ਨਾ ਕਿ ECG ਦੇ ਵਿੱਚ ਵੀ ਜਦੋਂ ਤੱਕ ਜ਼ਿਗਜ਼ੈਗ ਹੈ, ਉਦੋਂ ਤੱਕ ਹੀ ਲਾਈਫ ਹੈ। ਜੇ ਲਾਈਨਸ ਜਿਹੜੀਆਂ ਸਿੱਧੀਆਂ ਹੋ ਗਈਆਂ ਤਾਂ ਫਿਰ ਬੰਦਾ ਹੈ ਨਹੀਂ, ਠੀਕ ਹੈ? ਤਾਂ ਹੁਣ ਇਸੇ ਤਰ੍ਹਾਂ ਰਿਸ਼ਤਿਆਂ ਦੇ ਵਿੱਚ ਵੀ ਖਟਪਟ ਚੱਲਦੀ ਰਹਿੰਦੀ ਹੈ। ਮੇਰੇ ਕੋਲ ਨਾ ਬਹੁਤ ਸਾਰੀਆਂ ਕੁੜੀਆਂ ਜਦੋਂ ਆਪਣੀ ਗੱਲ ਕਰਦੀਆਂ, ਉਹ ਕਹਿੰਦੇ ਆ ਕਿ ਵੀ ਅਸੀਂ ਨਾ ਮਾਂ ਪਿਓ ਨੂੰ ਦੇਖਿਆ, ਉਹਨਾਂ ਦਾ ਰਿਸ਼ਤਾ ਇੰਨਾ ਵਧੀਆ ਕਿਵੇਂ ਚੱਲਦਾ ਰਿਹਾ, ਠੀਕ ਹੈ? ਤੁਸੀਂ ਮਾਂ ਪਿਓ ਨੂੰ ਜਦੋਂ ਦੇਖਿਆ, ਉਦੋਂ ਤੱਕ, ਜਦੋਂ ਤੱਕ ਤੁਸੀਂ ਉਸ ਰਿਸ਼ਤੇ ਨੂੰ ਸਮਝਣ ਜੋਗੀਆਂ ਹੋਈਆਂ, ਉਹਨਾਂ ਨੇ ਉਸ ਰਿਸ਼ਤੇ ਨੂੰ ਇਕੱਠਿਆਂ ਤੱਕ ਉਦੋਂ ਤੱਕ 15-20 ਸਾਲ ਉਹ ਦੇ ਚੁੱਕੇ ਸੀ, ਠੀਕ ਹੈ? ਦੂਜੀ ਗੱਲ, ਹੁਣ ਜਿਹੜਾ ਤੁਹਾਡਾ ਸਟਾਰਟਿੰਗ ਦਾ ਤੁਹਾਡੇ ਮਾਪਿਆਂ ਦਾ ਸਟਰਗਲ ਹੈ ਨਾ, ਉਹਦੇ ਬਾਰੇ ਤੁਸੀਂ ਕੁਝ ਨਹੀਂ ਜਾਣਦੀਆਂ। ਤੁਸੀਂ ਸਿਰਫ ਆਪਣੇ ਫਾਦਰ ਨੂੰ ਐਜ਼ ਏ ਫਾਦਰ ਫਿਗਰ ਹੀ ਦੇਖਿਆ, ਇੱਕ ਪਿਓ ਦੇ ਰੂਪ ਦੇ ਵਿੱਚ ਦੇਖਿਆ। ਹੁਣ ਉਹ ਪਤੀ ਦੇ ਰੂਪ ਦੇ ਵਿੱਚ ਕਿਵੇਂ ਦੇ ਨੇ, ਇਹ ਤਾਂ ਸਿਰਫ ਤੁਹਾਡੇ ਮੰਮਾ ਜਾਣਦੇ ਆ ਨਾ, ਸਿਰਫ ਤੁਹਾਡੇ ਮਾਂ ਨੂੰ ਪਤਾ ਹੈ। ਜੋ ਤੁਸੀਂ ਅੱਜ ਸਟਾਰਟਿੰਗ ਦੇ ਵਿੱਚ ਆਪਣੇ ਰਿਸ਼ਤੇ ਦੇ ਵਿੱਚ ਝੱਲ ਰਹੀਆਂ ਹੋ, ਤੁਹਾਨੂੰ ਲੱਗਦਾ ਕਿ ਤੁਹਾਡਾ ਪਤੀ ਤੁਹਾਡੀ ਗੱਲ ਨਹੀਂ ਸੁਣ ਰਿਹਾ ਜਾਂ ਤੁਹਾਡਾ ਸਾਥ ਨਹੀਂ ਦੇ ਰਿਹਾ, ਹਨਾ? ਹੋ ਸਕਦਾ ਸਾਡੀਆਂ ਮਾਵਾਂ ਨੇ ਇਹ ਤੋਂ ਵੀ ਵੱਧ ਝੱਲਿਆ ਹੋਵੇ। ਮੈਂ ਇਹ ਨਹੀਂ ਕਿਸੇ ਨੂੰ ਵੀ ਫੋਰਸ ਕਰਦੀ ਕਿ ਤੁਸੀਂ ਇਹ ਬਰਦਾਸ਼ਤ ਕਰੋ ਜਾਂ ਨਾ ਕਰੋ, ਪਰ ਇੱਕ ਭੈਣ ਨੇ ਮੈਨੂੰ ਇੱਕ ਪ੍ਰੋਗਰਾਮ ਦੇ ਵਿੱਚ ਕਮੈਂਟ ਕੀਤਾ ਹੋਇਆ, ਉਹ ਕਹਿੰਦੇ ਕਿ ਗਿਆਨ ਦੇਣਾ ਬਹੁਤ ਸੌਖਾ ਹੁੰਦਾ ਹੈ, ਪਰ ਜੇ ਪਤੀ ਗੱਲ ਹੀ ਨਾ ਸੁਣੇ ਤਾਂ ਉਦੋਂ ਕੀ ਕੀਤਾ ਜਾਵੇ? ਦੇਖੋ, ਜੇ ਪਤੀ ਗੱਲ ਸੁਣਦਾ ਹੀ ਨਹੀਂ ਤਾਂ ਫਿਰ ਫੋਕਸ ਚੇਂਜ ਕਰ ਲਓ, ਆਪਣੇ ਬੱਚੇ ਦੇ ਉੱਤੇ ਫੋਕਸ ਕਰੋ, ਆਪਣੇ ਆਪ ਦੇ ਉੱਤੇ ਫੋਕਸ ਕਰੋ, ਠੀਕ ਹੈ? ਤਾਂ ਹੁਣ ਦੇਖੋ, ਇੱਕ ਸੱਪ ਹੈ, ਮੰਨ ਲਓ, ਫੋਰ ਐਗਜ਼ਾਮਪਲ, ਮੈਂ ਇੱਕ ਐਗਜ਼ਾਮਪਲ ਦੇ ਤੌਰ ਤੇ ਗੱਲ ਕਰ ਰਹੀ ਹਾਂ, ਠੀਕ ਹੈ? ਇਹ ਕੋਈ ਵੀ ਰਿਸ਼ਤਾ ਹੋ ਸਕਦਾ, ਠੀਕ ਹੈ? ਹੁਣ ਇੱਕ ਸੱਪ ਹੈ, ਉਹਨੇ ਤੁਹਾਨੂੰ ਕੱਟ ਲਿਆ, ਠੀਕ ਹੈ? ਤੁਸੀਂ ਉਹ ਸੱਪ ਦੇ ਪਿੱਛੇ ਦੌੜੋਗੇ ਕਿ ਤੂੰ ਮੈਨੂੰ ਕੱਟਿਆ ਕਿਵੇਂ, ਤੂੰ ਮੈਨੂੰ ਕੱਟਿਆ ਕਿਵੇਂ, ਕਿ ਉਸ ਚੀਜ਼ ਦਾ ਇਲਾਜ ਲੱਭੋਗੇ ਕਿ ਮੈਂ ਹੁਣ ਇਹਨੂੰ ਕਿਵੇਂ ਹੀਲ ਕਰਨਾ, ਮੈਂ ਆਪਣੇ ਆਪ ਨੂੰ ਕਿਵੇਂ ਠੀਕ ਕਰਨਾ, ਇਸ ਜ਼ਹਿਰ ਨੂੰ ਪੂਰੇ ਸਰੀਰ 'ਚ ਫੈਲਣ ਤੋਂ ਕਿਵੇਂ ਰੋਕਣਾ? ਇਲਾਜ ਲੱਭੋਗੇ ਨਾ ਕਿ ਉਸ ਸੱਪ ਦੇ ਪਿੱਛੇ ਦੌੜੋਗੇ? ਅਜਿਹਾ ਨਹੀਂ ਨਾ ਹੋਣਾ, ਠੀਕ ਹੈ? ਪਰ ਕਈ ਵਾਰ ਨਾ ਸਾਡੀ ਆਦਤ ਇਹ ਬਣ ਜਾਂਦੀ ਹੈ ਕਿ ਅਸੀਂ, ਮਤਲਬ, ਅਸੀਂ ਤਾਂ ਇਹ ਸਾਬਿਤ ਕਰਨ ਤੇ ਲੱਗ ਜਾਂਦੇ ਹਾਂ ਵੀ ਅਸੀਂ ਤਾਂ ਇਸ ਲਾਇਕ ਵੀ ਨਹੀਂ ਸੀਗੇ ਕਿ ਸਾਨੂੰ ਉਹ ਸੱਪ ਡੰਗ ਲੈਂਦਾ, ਠੀਕ ਹੈ? ਜਿਹਦੇ ਕੋਲ ਜੋ ਹੁੰਦਾ ਬਈ ਉਹ ਦੂਜੇ ਨੂੰ ਉਹੀ ਦੇ ਸਕਦਾ, ਠੀਕ ਹੈ? ਜ਼ਿੰਦਗੀ ਜਿਹੜੀ ਹੈ ਨਾ, ਉਹ ਕਹਿੰਦੇ ਵੀ ਅਕਲ ਬਦਾਮ ਖਾਣ ਨਾਲ ਨਹੀਂ ਆਉਂਦੀ, ਧੱਕੇ ਖਾਣ ਨਾਲ, ਠੋਕਰਾਂ ਖਾਣ ਨਾਲ ਆਉਂਦੀ ਹੈ, ਠੀਕ ਹੈ? ਤਾਂ ਮੇਰਾ ਜਿਹੜਾ ਵਿਆਹੁਤਾ ਜ਼ਿੰਦਗੀ ਦਾ ਤਜਰਬਾ ਹੈ ਨਾ, ਉਹ ਇਹੀ ਕਹਿੰਦਾ ਕਿ ਇੱਕ ਰਿਸ਼ਤੇ ਦੇ ਵਿੱਚ ਆਪਣੀਆਂ ਜ਼ਿੰਮੇਵਾਰੀਆਂ ਦੀ ਪੂਰਤੀ ਕਰੋ, ਵੱਧ ਤੋਂ ਵੱਧ ਜਿੰਨਾ ਹੋ ਸਕਦਾ ਨਿਭੋ ਹਰ ਰਿਸ਼ਤੇ ਦੇ ਨਾਲ। ਪਰ ਜੇ ਤੁਹਾਨੂੰ ਲੱਗ ਰਿਹਾ ਨਾ ਵੀ ਉੱਥੇ ਕੋਈ ਸਾਹਮਣੇ ਅਸਰ ਨਹੀਂ ਹੋ ਰਿਹਾ, ਤਾਂ ਫਿਰ ਉੱਥੇ ਆਪਣਾ ਆਪ ਖਪਾਉਣਾ ਬੰਦ ਕਰ ਦਿਓ, ਠੀਕ ਹੈ? ਆਪਣਾ ਆਪ ਖਪਾਉਣਾ ਬੰਦ ਕਰ ਦਿਓ ਤੇ ਉੱਥੇ ਨਾ ਤੁਸੀਂ ਮਤਲਬ ਆਪਣੇ ਆਪ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿਓ, ਆਪਣੇ ਬੱਚੇ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿਓ। ਪਰ ਜਿਵੇਂ ਮੈਂ ਹਰ ਪ੍ਰੋਗਰਾਮ ਦੇ ਵਿੱਚ ਕਹਿੰਦੀ ਹਾਂ ਕਿ ਜੇ ਤੁਹਾਡੇ ਰਿਸ਼ਤੇ ਦੇ ਵਿੱਚ ਘਰੇਲੂ ਹਿੰਸਾ ਹੋ ਰਹੀ ਹੈ, ਤੁਹਾਡੇ ਨਾਲ ਕੁੱਟਮਾਰ ਹੋ ਰਹੀ ਹੈ, ਤਾਂ ਇਹ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਹੈ। ਇਸ ਚੀਜ਼ ਦੇ ਬਾਰੇ 'ਚ ਆਵਾਜ਼ ਜਿਹੜੀ ਆ ਉਹ ਤੁਹਾਨੂੰ ਆਪ ਉਠਾਉਣੀ ਪਊਗੀ। ਤੁਸੀਂ ਕਹੋਗੇ ਕਿ ਮੈਂ ਤੁਹਾਡੇ ਲਈ ਗੱਲ ਕਰਾਂ ਜਾਂ ਕੋਈ ਹੋਰ ਤੁਹਾਡੇ ਲਈ 1 2 3 ਆ ਕੇ ਕੋਈ ਵੀ ਗੱਲ ਕਰੇ, ਠੀਕ ਹੈ?
ਦੇਖੋ, ਤੁਸੀਂ ਜੋ ਫੇਸ ਕਰ ਰਹੇ ਹੋ ਉਹਦੇ ਬਾਰੇ ਤੁਹਾਨੂੰ ਬਿਹਤਰ ਪਤਾ, ਬਾਕੀ ਸਾਰੇ ਅਸੀਂ ਤਾਂ ਅੰਦਾਜ਼ਾ ਲਗਾ ਸਕਦੇ ਹਾਂ। ਮੇਰੀਆਂ ਸਿਚੁਏਸ਼ਨਸ ਬਾਰੇ ਮੈਨੂੰ ਜ਼ਿਆਦਾ ਵਧੀਆ ਪਤਾ ਹੋਊਗਾ ਨਾ, ਕਿਸੇ ਹੋਰ ਨੂੰ ਕੀ ਪਤਾ, ਠੀਕ ਹੈ? ਤਾਂ ਜੇ ਤੁਹਾਡੇ ਨਾਲ ਘਰੇਲੂ ਹਿੰਸਾ ਹੋ ਰਹੀ ਹੈ ਨਾ, ਤਾਂ ਇਸ ਗੱਲ ਦਾ ਜਿਹੜਾ ਫੈਸਲਾ ਹੈ ਉਹ ਤੁਸੀਂ ਆਪ ਕਰਨਾ ਹੈ, ਕਿਉਂਕਿ ਜੇ ਤੁਸੀਂ ਬਰਦਾਸ਼ਤ ਕਰੀ ਜਾਓਗੀਆਂ ਤਾਂ ਨਤੀਜੇ ਜਿਹੜੇ ਆ ਉਹ ਖਤਰਨਾਕ ਵੀ ਹੋ ਸਕਦੇ ਆ, ਠੀਕ ਹੈ? ਬਾਕੀ ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਮੱਸਿਆ ਹੈ ਉਹ ਜੇ ਆਉਂਦੀ ਹੈ, ਤਾਂ ਔਰਤਾਂ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਮਦਦ ਦੇ ਲਈ ਨਾ ਇੱਕ ਨੰਬਰ ਹੈ ਵਿਮਨ ਹੈਲਪਲਾਈਨ, ਉਹ ਹੈਗਾ 1091, 1091। ਜੇ ਤੁਹਾਨੂੰ ਕੋਈ ਵੀ ਮਤਲਬ ਇਸ ਤਰ੍ਹਾਂ ਦੀ ਸਮੱਸਿਆ ਜਿਹੜੀ ਹੈ ਉਹ ਆਉਂਦੀ ਹੈ ਨਾ, ਤਾਂ 100 ਨੰਬਰ ਡਾਇਲ ਕਰਨ ਤੋਂ ਵੀ ਪਹਿਲਾਂ 1091 ਨੰਬਰ ਜਿਹੜਾ ਹੈ, ਇਹ ਨੈਸ਼ਨਲ ਵਿਮਨ ਹੈਲਪਲਾਈਨ ਨੰਬਰ ਹੈ। ਇਸ ਨੰਬਰ ਤੇ ਤੁਸੀਂ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੀਆਂ ਹੋ। ਜੇ ਤੁਹਾਨੂੰ ਲੱਗ ਰਿਹਾ ਹੈ ਕਿ ਰਿਸ਼ਤਾ ਜਿਹੜਾ ਹੈ ਉਹ ਤੁਹਾਡੇ ਕੰਟਰੋਲ ਤੋਂ ਇੰਨਾ ਬਾਹਰ ਹੋ ਗਿਆ ਕਿ ਤੁਹਾਡੇ ਨਾਲ ਕੁੱਟਮਾਰ ਹੋ ਰਹੀ ਹੈ ਤੇ ਤੁਹਾਡੀ ਜਾਨ ਨੂੰ ਖਤਰਾ ਹੈ, ਤਾਂ ਫਿਰ ਤੁਹਾਡੀਆਂ ਸਿਚੁਏਸ਼ਨਸ ਬਾਰੇ ਤੁਹਾਨੂੰ ਪਤਾ ਹੈ ਤੁਸੀਂ ਉਸ ਥਾਂ ਦੇ ਵਿੱਚੋਂ ਕਿਵੇਂ ਬਾਹਰ ਨਿਕਲਣਾ ਹੈ। ਪਰ ਮੈਂ ਇਹ ਜ਼ਰੂਰ ਕਹੂੰਗੀ ਕਿ ਆਪਣੇ ਰਿਸ਼ਤਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ, ਆਪਣੇ ਘਰਾਂ ਪਰਿਵਾਰਾਂ ਨੂੰ ਸੰਜੋ ਕੇ ਰੱਖੀਏ। ਛੋਟੀਆਂ-ਛੋਟੀਆਂ ਗਲਤੀਆਂ ਜਿਹੜੀਆਂ ਸਾਡੇ ਤੋਂ ਹੋ ਜਾਂਦੀਆਂ, ਇਹਨਾਂ ਨੂੰ ਅਸੀਂ ਸਹੀ ਕਰਨ ਦੀ ਕੋਸ਼ਿਸ਼ ਕਰੀਏ, ਜ਼ਿੰਦਗੀ ਸੋਹਣੀ ਹੋ ਜਾਏਗੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਹਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ। ਹੁਣ ਦਿਓ ਇਜਾਜ਼ਤ।